ਸੋ ਬੈਂਕ ਤੋਂ ਆਪਾਂ ਸਾਰਾ ਆਪਾਂ ਕੰਮ ਕਰਵਾ ਕੇ ਆ ਗਏ ਸੀ, ਬਹੁਤ ਖੁਸ਼ ਸੀਗੇ। ਫਿਰ ਛੋਲੇ ਭਟੂਰੇ ਖਾਧੇ ਵੀਰੇ ਦਾ। ਵੀਰਾ ਨਾ ਮੈਨੂੰ ਲੈ ਗਿਆ ਸੀਗਾ ਮੇਰੇ ਸਹੁਰਿਆਂ ਤੋਂ ਆ ਕੇ। ਸੋ ਫਿਰ ਉਹਨਾਂ ਨੇ ਮੇਰਾ ਸਾਰਾ ਬੈਂਕ ਦੇ ਕੰਮ ਕਰਵਾਇਆ। ਸਰਦਾਰ ਕਹਿੰਦੇ ਵੀਰਾ ਹੀ ਕਰਵਾ ਕੇ ਲਿਆਊਗਾ ਤੇਰੇ ਸਾਰੇ ਕੰਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਵੀਡੀਓ ਸ਼ੁਰੂ ਕਰਦੇ ਹਾਂ ਪੇਕਿਆਂ ਦੇ ਬਾਜ਼ਾਰ ਤੋਂ। ਸੋ ਇਹ 9 ਸਤੰਬਰ 2024 ਦੀ ਵੀਡੀਓ ਆ। ਸੋ 9 ਤਰੀਕ ਦੀ ਵੀਡੀਓ ਆ ਜੀ ਇਹ। ਸੋ ਆਪਾਂ ਪਿੰਡ ਗਏ ਹੋਏ ਸੀਗੇ, ਤੁਹਾਨੂੰ ਪਤਾ ਬੈਂਕ ਦਾ ਕੰਮ ਕਰਾਉਣਾ ਸੀ। ਸੋ ਉੱਥੇ ਫਿਰ ਬਾਜ਼ਾਰ 'ਚ ਗਏ ਕਿਉਂਕਿ ਮੈਂ ਰਹਿ ਪਈ ਸੀਗੀ। ਸੋ ਉਸ ਤੋਂ ਬਾਅਦ ਆਪਾਂ ਗੋਲ ਗੱਪੇ ਖਾਧੇ। ਸੋ ਇਹ ਨਾ ਬੰਗਾਲੀ ਵੀਰਾ ਵਾ ਸਾਡੇ ਪਿੰਡ ਦਾ, ਬਹੁਤ ਛੋਟੇ ਛੋਟੇ ਹੁੰਦੇ ਸੀ ਇਹ ਤੋਂ ਗੋਲ ਗੱਪੇ ਖਾਂਦੀ ਸੀ। ਉਹਨੂੰ ਮੈਂ ਦੱਸਿਆ, ਵੀਰੇ ਮੈਂ ਤੁਹਾਡੇ ਤੋਂ ਗੋਲ ਗੱਪੇ ਖਾਂਦੀ ਸੀ ਛੋਟੀ ਹੁੰਦੀ। ਫਿਰ ਪਾਪੜੀ ਲਈ, ਪਾਪੜੀ ਖਾਧੀ। ਫਿਰ ਆਪਾਂ ਘਰ ਨੂੰ ਚਾਲੇ ਪਾ ਤੇ ਸੀਗੇ ਜੀ। ਸੋ ਇਹ ਆਪਣੇ ਪਿੰਡ ਦਾ ਬਾਜ਼ਾਰ ਆ। ਸੋ ਵੀਡੀਓ ਥੋੜ੍ਹੀ ਫਾਸਟ ਕਰਤੀ ਸੀ। ਕੰਮ ਕਿਸੇ ਹੋਰ ਗਏ ਸੀ ਪਰ ਉਹ ਬਣਿਆ ਨਹੀਂ, ਸ਼ਾਪ ਬੰਦ ਸੀਗੀ। ਸੋ ਫਿਰ ਆਪਾਂ ਘਰੇ ਆ ਕੇ ਥੋੜ੍ਹਾ ਜਿਹਾ ਟਸ਼ਨ ਮਾਰੇ। ਸੋ ਇਸ ਤਰ੍ਹਾਂ ਮੈਂ ਆਪਣੇ ਏਅਰਿੰਗ ਦਿਖਾ ਰਹੀ ਸੀ ਜਿਹੜੇ ਫਲਿੱਪਕਾਰਟ ਤੋਂ ਆਪਾਂ ਮੰਗਾਏ ਸੀ, ਕਿੰਨੇ ਸੋਹਣੇ ਲੱਗ ਰਹੇ ਸੀਗੇ। ਸੋ ਇਸ ਤਰ੍ਹਾਂ ਕੌਣ ਪੇਕੇ ਘਰੇ ਜਾ ਕੇ ਮੰਮੀ ਦਾ ਸੂਟ ਪਾਉਂਦਾ, ਮੈਂ ਵੀ ਇਸ ਤਰ੍ਹਾਂ ਪਾਇਆ। ਸੋ ਫਿਰ ਉਸ ਤੋਂ ਬਾਅਦ ਮੰਮੀ ਪਿਆਜ਼ ਵਗੈਰਾ ਕਟਿੰਗ ਕਰ ਰਹੇ ਸੀ ਕਿਉਂਕਿ ਅੱਜ ਆਪਾਂ ਬਣਾਉਣੀ ਸੀਗੀ ਕੜ੍ਹੀ ਤੇ ਕੜ੍ਹੀ ਚਾਵਲ।
ਸੋ ਹੁਣ ਆਪਾਂ ਬਾਜ਼ਾਰ ਤੋਂ ਆ ਗਏ ਆ। ਸੋ ਹੁਣ ਆਪਾਂ ਕੜ੍ਹੀ ਵਗੈਰਾ ਬਣਾਵਾਂਗੇ। ਸੋ ਕਿਉਂਕਿ ਅੱਜ ਆਪਾਂ ਕੜ੍ਹੀ ਖਾਣ ਦਾ ਮਨ ਆ, ਸੋ ਆਪਾਂ ਕੜ੍ਹੀ ਵਗੈਰਾ ਬਣਾ ਲੈਂਦੇ ਹਾਂ। ਚਲੋ ਜੀ, ਬਣਾਉਂਦੇ ਹਾਂ ਆਪਾਂ ਕੜ੍ਹੀ। ਦਹੀਂ ਲਿਆ ਕੜ੍ਹੀ ਬਣਾਉਣ ਵਾਸਤੇ, ਪਿਆਜ਼ ਪਕੌੜੇ ਬਣਾਉਣ ਵਾਸਤੇ। ਸੋ ਪਿਆਜ਼, ਹਰੀ ਮਿਰਚ। ਸੋ ਲਓ ਜੀ, ਇੱਕ ਜਿਹੜੀ ਆਪਣੀ ਬੇਸਣ ਦੀ ਕੌਲੀ ਲੈਣੀ ਹੈ, ਸੋ ਦਹੀਂ ਦੇ ਵਿੱਚ ਐਡ ਕਰ ਲੈਣੀ ਹੈ ਛਾਣ ਕੇ ਉਸ ਤਰ੍ਹਾਂ। ਸੋ ਵਿਸਕਰ ਨਾਲ ਵਿਸਕ ਕਰ ਲੈਣਾ ਆਪਾਂ ਇਹਨੂੰ। ਪਾਣੀ ਐਡ ਕਰਾਂਗੇ। ਸੋ ਇਸ ਤਰ੍ਹਾਂ ਦਾ ਆਪਾਂ ਪਤਲਾ ਜਿਹਾ ਘੋਲ ਜਿਹੜਾ ਤਿਆਰ ਕਰ ਲੈਣਾ। ਸੋ ਹੁਣ ਆਪਾਂ ਕੜ੍ਹੀ ਨੂੰ ਤੜਕਾ ਲਗਾਵਾਂਗੇ। ਤੇਲ ਜਿਹੜਾ ਗਰਮ ਹੋਣ ਲਈ ਰੱਖਤਾ ਕਿਉਂਕਿ ਸਰ੍ਹੋਂ ਦਾ ਫਿਰ ਕੱਚਾ ਰਹਿ ਜੂ। ਪਿਆਜ਼, ਲਸਣ ਤੇ ਹਰੀ ਮਿਰਚ ਪਾਵਾਂਗੇ। ਸੋ ਕਿਉਂਕਿ ਅਸੀਂ ਲੇਟ ਹੋ ਗਏ ਨਾ, ਬਾਜ਼ਾਰ ਗਏ ਹੋਏ ਸੀਗੇ ਇਸ ਕਰਕੇ। ਸੋ ਫਿਰ ਆਪਾਂ ਨੂੰ ਇਸ ਤਰ੍ਹਾਂ ਸੀਗਾ ਵੀ ਪਹਿਲਾਂ ਕੜ੍ਹੀ ਧਰ ਦਿੰਦੇ ਹਾਂ, ਕਿਉਂਕਿ ਪਕੌੜੇ ਤਾਂ ਫਿਰ ਲਾਸਟ 'ਚ ਹੀ ਪਾਉਂਦੇ ਹੁੰਦੇ ਆ, ਜ਼ਿਆਦਾ ਜਲਦੀ ਨਹੀਂ ਪਾਉਂਦੇ ਕਿਉਂਕਿ ਘੁਲ ਜਾਂਦੇ ਆ। ਸੋ ਇਸ ਵਜ੍ਹਾ ਕਰਕੇ ਆਪਾਂ ਪਹਿਲਾਂ ਕੜ੍ਹੀ ਬਣਾ ਦਾਂਗੇ, ਸੋ ਫਿਰ ਪਕੌੜੇ ਬਣਾਵਾਂਗੇ। ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ, ਸੋ ਕਾਫੀ ਜ਼ਿਆਦਾ ਧੂੰਆਂ ਨਿਕਲ ਰਿਹਾ। ਸੋ ਵੱਡਾ ਜਿਹੜਾ ਦੇਗਾ ਇਹਦੇ ਵਿੱਚ ਹੀ ਬਣਾਵਾਂਗੇ ਆਪਾਂ। ਸੋ ਹੁਣ ਆਪਾਂ ਪਿਆਜ਼ ਪਾ ਦਾਂਗੇ। ਸੋ ਨਮਕ ਮਿਰਚ ਆਪਾਂ ਇਸ ਤਰ੍ਹਾਂ ਹੀ ਪਾ ਲੈਣਾ ਜਿਸ ਤਰ੍ਹਾਂ ਆਪਣੇ ਮੰਮੀ ਵੀ ਹੁਣੀ ਪਾਉਂਦੇ ਹੁੰਦੇ ਸੀਗੇ।
ਸੋ ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਭੁੰਨੇ ਗਏ, ਦੇਖੋ। ਸੋ ਹੁਣ ਆਪਾਂ ਇਹਦੇ ਵਿੱਚ ਲਸਣ ਪਾ ਦੇਣੀ ਆ। ਆਹ ਹਰੀ ਮਿਰਚ ਵੀ ਆਪਾਂ ਵਿੱਚ ਐਡ ਕਰ ਦੇਣੀ। ਜਿਹੜੇ ਕਾਫੀ ਤੱਕ ਭੁੱਜ ਗਏ ਤੇ ਜਿਹੜੀ ਆਪਣੀ ਲਸਣ ਸੀਗੀ ਉਹ ਵੀ ਕਾਫੀ ਹੱਦ ਤੱਕ ਭੁੱਜ ਗਈ। ਸੋ ਇਸ ਵਜ੍ਹਾ ਕਰਕੇ ਹੁਣ ਆਪਣਾ ਜਿਹੜਾ ਤੜਕਾ ਪੂਰਾ ਬਿਲਕੁਲ ਤਿਆਰ ਆ। ਸੋ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਮਿਕਸਚਰ ਬਣਾਇਆ ਸੀ ਬੇਸਣ ਦਾ, ਉਹ ਐਡ ਕਰ ਦੇਣਾ। ਸੋ ਦੇਖੋ ਕਿੰਨਾ ਸੋਹਣਾ ਰੰਗ ਆਇਆ ਕੜ੍ਹੀ ਦਾ। ਕੜ੍ਹੀ ਆਪਾਂ ਪਤਲੀ ਪਤਲੀ ਬਣਾਵਾਂਗੇ ਕਿਉਂਕਿ ਵਿੱਚ ਪਕੌੜੇ ਪਾਉਣੇ ਆ ਨਾ। ਜੇ ਤੁਸੀਂ ਬਿਨਾਂ ਪਕੌੜਿਆਂ ਵਾਲੀ ਬਣਾਉਂਦੇ ਹੋ, ਫਿਰ ਤੁਸੀਂ ਪਤਲੀ ਗਾੜ੍ਹੀ ਬਣਾ ਸਕਦੇ ਹੋ, ਤੇ ਇਹ ਆਪਾਂ ਪਕੌੜਿਆਂ ਵਾਲੀ ਬਣਾਉਣੀ ਆ, ਤਾਂ ਕਰਕੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਰੱਖਾਂਗੇ। ਸੋ ਲਓ ਜੀ, ਆਪਾਂ ਤੇਲ ਪਾਤਾ ਇਹਦੇ ਵਿੱਚ ਕੜਾਹੀ 'ਚ। ਥੋੜ੍ਹਾ ਜਿਹਾ ਆਪਾਂ ਬੇਸਣ ਲਵਾਂਗੇ। ਸੋ ਇਹਦੇ ਵਿੱਚ ਜਿਹੜੇ ਆਪਣੇ ਆ ਪਾਵਾਂਗੇ। ਜੀਰਾ ਪਾਤਾ, ਨਮਕ ਥੋੜ੍ਹੀ ਪਾਉਣੀ ਆ। ਮਿਕਸ ਕਰ ਲੈਣਾ ਆਪਾਂ ਇਹਨੂੰ। ਹੁਣ ਆਪਾਂ ਪਾਣੀ ਐਡ ਕਰ ਦੇਣਾ ਜਿੰਨੀ ਕੁ ਲੋੜ ਆਪਾਂ ਨੂੰ। ਜਦੋਂ ਤੱਕ ਆਪਣੇ ਪਕੌੜੇ ਬਣਨਗੇ, ਉਦੋਂ ਮਤਲਬ ਤਿਆਰ ਹੋਣਗੇ ਪਿਆਜ਼ ਤੇ ਆਲੂ ਬੇਸਣ, ਜਦ ਤੱਕ ਆਪਣਾ ਪਕੌੜਿਆਂ ਦਾ ਮਿਕਸਚਰ ਤਿਆਰ ਹੋਊਗਾ, ਸੋ ਫਿਰ ਉਦੋਂ ਤੱਕ ਆਪਣਾ ਤੇਲ ਆ ਜਿਹੜਾ ਗਰਮ ਹੋ ਜੂ ਚੰਗੀ ਤਰ੍ਹਾਂ। ਸੋ ਇਸ ਵਜ੍ਹਾ ਕਰਕੇ ਆਪਾਂ ਤੇਲ ਜਿਹੜਾ ਪਹਿਲਾਂ ਹੀ ਧਰਤਾ ਸੀ। ਹੁਣ ਆਪਾਂ ਪਕੌੜੇ ਤਲ ਲੈਂਦੇ ਆ ਜੀ।
ਚਲੋ ਜੀ, ਇੱਧਰ ਵੀ ਆਪਣੀ ਕੜ੍ਹੀ ਨੂੰ ਉਬਾਲ ਆ ਗਿਆ। ਸੋ ਦੇਖੋ, ਕਹਿੰਦੇ ਆ ਵੀ ਕੜਛੀ ਨਹੀਂ ਵਿੱਚੋਂ ਚੱਕਣੀ ਹੈਗੀ, ਨਹੀਂ ਫਿਰ ਫਟ ਜਾਂਦੀ ਹੈ ਕੜ੍ਹੀ। ਸੋ ਇਸ ਤਰ੍ਹਾਂ ਹੀ ਢੱਕ ਦੇਣਾ ਆਪਾਂ।
ਸੋ ਲਓ ਜੀ, ਸਾਰੇ ਪਕੌੜੇ ਇਸ ਤਰ੍ਹਾਂ ਬਣਾ ਕੇ ਆਪਾਂ ਤਿਆਰ ਕਰ ਲੈਣੇ ਆ। ਸੋ ਫਿਰ ਆਪਾਂ ਕੜ੍ਹੀ ਦੇ ਵਿੱਚ ਪਾ ਦਾਂਗੇ। ਜਦ ਤੱਕ ਕੜ੍ਹੀ ਬਣੂਗੀ, ਉਦੋਂ ਨੂੰ ਫਿਰ ਆਪਾਂ ਪਕੌੜੇ ਬਣਾ ਕੇ ਤਿਆਰ ਕਰ ਲਾਂਗੇ।
ਲਓ ਜੀ, ਕੜ੍ਹੀ ਪੱਕਦੇ ਨੂੰ ਕਾਫੀ ਦੇਰ ਹੋ ਗਈ ਆ। ਸੋ ਦੇਖੋ ਕਿੰਨੀ ਵਧੀਆ ਆਪਣੀ ਕੜ੍ਹੀ ਬਣ ਰਹੀ ਹੈ। ਇਹ ਮੈਂ ਦੂਜੇ ਗੈਸ ਤੇ ਰੱਖਤੀ ਸੀ, ਨਾਲ ਹੀ ਆਪਾਂ ਇੱਧਰ ਪਕੌੜੇ ਬਣਾਈ ਜਾਂਦੇ ਸੀਗੇ। ਚਲੋ ਜੀ, ਪਕੌੜਿਆਂ ਦਾ ਲਾਸਟ ਪੂਰ ਸੀਗਾ, ਬਣ ਗਏ ਆਪਣੇ ਪਕੌੜੇ, ਇਹਨਾਂ ਨੂੰ ਵੀ ਕੱਢ ਲੈਂਦੇ ਆ। ਬਣੀ ਜਾ ਰਹੀ ਹੈ। ਹੁਣ ਆਪਾਂ ਦੂਜਾ ਜਿਹੜਾ ਤੜਕਾ ਉੱਪਰ ਵਾਲਾ, ਸੋ ਆਪਾਂ ਤਿਆਰ ਕਰ ਲੈਂਦੇ ਹਾਂ। ਲਓ ਜੀ, ਤਿਆਰ ਹੋ ਗਿਆ ਆਪਣਾ ਜਿਹੜਾ ਉੱਪਰ ਦਾ ਤੜਕਾ, ਜੀਰਾ, ਕਿਉਂਕਿ ਆਪਾਂ ਪਹਿਲਾਂ ਤੜਕੇ 'ਚ ਪਾਇਆ ਨਹੀਂ ਸੀ, ਸੋ ਇਸ ਵਜ੍ਹਾ ਕਰਕੇ ਉੱਪਰ ਦੀ ਪਾਵਾਂਗੇ। ਮੈਂ ਇਹ ਸੋਚਿਆ ਸੀ, ਵੈਸੇ ਰਾਈ ਵੀ ਪਾ ਸਕਦੇ ਹਾਂ, ਰਾਈ ਹੈ ਨਹੀਂ ਗੀ। ਕੜ੍ਹੀ ਪੱਤਾ ਤੇ ਮਿਰਚ, ਥੋੜ੍ਹਾ ਜਿਹਾ ਆਇਲ ਪਾ ਲਾਂਗੇ। ਸੋ ਆਪਣਾ ਤੇਲ ਹੋ ਗਿਆ ਗਰਮ, ਸੋ ਆਪਾਂ ਇਹ ਸਾਰਾ ਕੁਝ ਇਹਦੇ ਵਿੱਚ ਪਾ ਦੇਣਾ। ਆਪਾਂ ਇਹਨੂੰ ਨਾਲ ਹੀ ਬੰਦ ਕਰ ਦੇਣਾ, ਜ਼ਿਆਦਾ ਨਹੀਂ ਉਹ ਕਰਨਾ। ਹੁਣ ਆਪਾਂ ਜਿਹੜੇ ਆ ਪਕੌੜੇ ਨੇਗੇ, ਸੋ ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾ ਦੇਣੇ ਆ। ਤੜਕਾ ਆਪਾਂ ਇਹ ਵੀ ਪਾ ਦੇਣਾ। ਜੀ, ਆਪਣੀ ਕੜ੍ਹੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਆ, ਕਿੰਨੀ ਵਧੀਆ ਕੜ੍ਹੀ ਬਣ ਕੇ ਤਿਆਰ ਹੋਈ ਆਪਣੀ। ਸੋ ਹੁਣ ਆਪਣੀ ਕੜ੍ਹੀ ਤਾਂ ਬਣ ਗਈ। ਸੋ ਆਪਾਂ ਹੁਣ ਇੱਧਰ ਧਰਿਆ ਕੁੱਕਰ, ਕੁੱਕਰ ਦੇ ਵਿੱਚ ਚਾਵਲ ਵਗੈਰਾ ਬਣਾਵਾਂਗੇ। ਵਿੱਚ ਥੋੜ੍ਹਾ ਜਿਹਾ ਆਇਲ ਪਾ ਲਾਂਗੇ, ਜ਼ਿਆਦਾ ਨਹੀਂ ਪਾਉਣਾ। ਇਹਦੇ ਵਿੱਚ ਆ ਜੀਰਾ ਤੇ ਕੜ੍ਹੀ ਪੱਤੇ ਪਾ ਦੇਣੇ ਨੇਗੇ ਜੀ। ਜ਼ਿਆਦਾ ਨਹੀਂ ਪਾਇਆ ਆਪਾਂ ਆਇਲ, ਕਿਉਂਕਿ ਆਲਰੇਡੀ ਤੁਹਾਨੂੰ ਪਤਾ ਪਕੌੜਿਆਂ ਵਾਲੀ ਕੜ੍ਹੀ ਹੈ। ਜੀਰਾ ਚਟਕਣ ਲੱਗ ਗਿਆ ਆਪਣਾ। ਸੋ ਹੁਣ ਆਪਾਂ ਪੱਤੇ ਪਾਏ ਆ ਤੇ ਜੀਰਾ ਪਾਇਆ, ਕੜ੍ਹੀ ਪੱਤਾ। ਸੋ ਹੁਣ ਆਪਾਂ ਜਿੰਨੇ ਚੌਲ ਉਨਾ ਹੀ ਪਾਣੀ ਪਾ ਕੇ ਚੌਲ ਪਾ ਦੇਣੇ ਆ। ਸੋ ਲਓ ਜੀ, ਆਪਾਂ ਚੌਲ ਇਸ ਤਰ੍ਹਾਂ ਪਾਤੇ ਆ। ਸੋ ਹੁਣ ਆਪਾਂ ਇਹਨਾਂ ਨੂੰ ਦੋ ਸੀਟੀਆਂ ਲਵਾਵਾਂਗੇ, ਫਿਰ ਬਾਅਦ ਚ ਕੁੱਕਰ ਕਰ ਦਿੰਦੇ ਹਾਂ ਬੰਦ। ਦੋ ਸੀਟੀਆਂ ਲਵਾ ਦੇਣੀਆਂ ਆਪਾਂ ਇਹਨਾਂ ਨੂੰ। ਸੋ ਮਿਲਦੇ ਆਪਾਂ ਜਦੋਂ ਚੌਲ ਬਣ ਗਏ। ਵਧੀਆ ਆਪਣੇ ਜਿਹੜੇ ਚੌਲ ਬਣ ਕੇ ਤਿਆਰ ਹੋ ਗਏ ਜੀ। ਸੋ ਹੁਣ ਆਪਾਂ ਪਾ ਲੈਣੇ ਆ ਪਲੇਟਾਂ 'ਚ। ਸੋ ਲਓ ਜੀ, ਬਹੁਤ ਹੀ ਸਵਾਦ ਜਿਹੇ ਚੌਲ ਬਣ ਕੇ ਸਾਡੇ ਤਿਆਰ ਆ। ਸੋ ਤੁਸੀਂ ਵੀ ਘਰ ਦੇ ਵਿੱਚ ਬਣਾਓ ਤੇ ਖਾਓ ਪੀਓ, ਐਸ਼ ਕਰੋ। Bye bye. Video ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।